جی آیاں نوں دوستو۔ اج دی نظم ਦਾ ਸਿਰਨਾਮਾ ਹੈ ਵੇਹਲ, ਔਰ ਇਹ ਮੇਰੀ ਸਭ ਤੋਂ ਪਹਿਲੀ ਨਜ਼ਮ ਸੀ ਜਿਹੜੀ ਮੈਂ ਲਿਖੀ ਸੀ। ਵੇਹਲ ਮਿਲੂ ਤਾਂ ਰੋਵਾਂਗੇ, ਵੇਹਲ ਮਿਲੂ ਤਾਂ ਰੋਵਾਂਗੇ, ਰੁਦਨ ਕਰੇਂਦੀ ਰੂਹਾਂ ਨੂੰ ਪੜ੍ਹ ਕਲਾਮ ਬਖ਼ਸ਼ਾਂ ਗੇ। ਤਪਦੇ ਹਾੜ ਚ ਰਾਹੀਆਂ ਲਈ ਲਾ ਸਬੀਲ ਖਲੋਵਾਂਗੇ। ਵੇਹਲ ਮਿਲੂ ਤਾਂ ਰੋਵਾਂਗੇ। ਵੇਹਲ ਮਿਲੂ ਤਾਂ ਚੀਕਾਂ ਗੇ, ਵੇਹਲ ਮਿਲੂ ਤਾਂ ਚੀਕਾਂ ਗੇ, ਮਾਰ ਦੁਹੱਥੜਾਂ ਸੀਨੇ ਤੇ ਅਪਣੀਆਂ ਜ਼ਿੱਲਤਾਂ ਪਿੱਟਾਂ ਗੇ। ਪੁਰਾਣੀਆਂ ਹਾਰਾਂ ਚੇਤੇ ਕਰਦੇ ਨਵੀਆਂ ਹਾਰਾਂ ਉਡੀਕਾਂ ਗੇ। ਵੇਹਲ ਮਿਲੂ ਤਾਂ ਚੀਕਾਂ ਗੇ। ਵੇਹਲ ਮਿਲੂ ਤਾਂ ਰੂਹ ਦੀਆਂ ਮੈਲਾਂ ਖਾਲੇ ਬਹਿ ਕੇ ਧੋਵਾਂ ਗੇ। ਵੇਹਲ ਮਿਲੂ ਤਾਂ ਰੂਹ ਦੀਆਂ ਮੈਲਾਂ ਖਾਲੇ ਬਹਿ ਕੇ ਧੋਵਾਂ ਗੇ। ਨੀਲਾਂ ਉੱਤੇ ਨੀਲ ਛਿੜਕਦੇ ਕੋਈ ਗੀਤ ਪੁਰਾਣਾ ਛੇੜਾਂ ਗੇ। ਨੀਲਾਂ ਉੱਤੇ ਨੀਲ ਛਿੜਕਦੇ ਕੋਈ ਗੀਤ ਪੁਰਾਣਾ ਛੇੜਾਂ ਗੇ। ਪੁਰਾਣੀਆਂ ਕੁੰਜਾਂ ਭੁੰਜੇ ਸੁੱਟ ਕੇ ਨਵੀਆਂ ਹੋਂਦਾਂ ਸਹੇੜਾਂ ਗੇ। ਵੇਹਲ ਮਿਲੂ ਤਾਂ ਸੱਦਾਂ ਗੇ, ਵੇਹਲ ਮਿਲੂ ਤਾਂ ਸੱਦਾਂ ਗੇ, ਆਲ ਦੁਆਲਾ, ਕੁੰਬ ਕਬੀਲਾ, ਕੁੱਲ ਸ਼ਰੀਕਾ, ਮਿੱਤਰ ਸੱਜਣ, ਵੈਰੀ ਦੋਖੀ। ਮੋਈਆਂ ਰੂਹਾਂ ਚੇਤੇ ਕਰਦੇ ਇਕ ਦੂਜੇ ਨੂੰ ਰੱਦਾਂ ਗੇ। ਵੇਹਲ ਮਿਲੂ ਤਾਂ ਸੱਦਾਂ ਗੇ, ਵੇਹਲ ਮਿਲੂ ਤਾਂ ਰੋਵਾਂ ਗੇ। ਸ਼ੁਕਰੀਆ ਦੋਸਤੋ।